ਵਾਹਿਗੁਰੂ ਜੀ, ਆ ਗੁਰਦੁਆਰਾ ਸਾਹਿਬ ਦੇ ਨਾਲ ਆ ਗਿਆ ਬਿਲਕੁਲ ਦਰਿਆ। ਪਹਿਲਾਂ ਉਹ ਪਰਲੇ ਬੰਨੇ ਵਗਦਾ ਹੁੰਦਾ ਸੀ। ਆਪਾਂ ਸੁਣਦੇ ਹੀ ਰਹੇ ਹਾਂ ਅੱਜ ਤੱਕ, ਆਂਹਦੇ ਹੁੰਦੇ ਵੀ ਦਰਿਆ ਆਪਦੇ ਰੁੱਖ ਬਦਲ ਲੈਂਦੇ ਨੇ ਕਈ ਵਾਰੀ। ਤੇ ਆਹ ਵੇਖੋ, ਦਰਿਆ ਦਾ ਵਹਾਅ ਬੜਾ ਤੇਜ਼ ਆ। ਤੇ ਆਹ ਸਾਰਾ ਇੱਥੇ ਨਾ ਨਾਲ ਰਾਹ ਹੁੰਦਾ ਸੀ ਗੁਰਦੁਆਰਾ ਸਾਹਿਬ ਦੇ ਚਾਰ ਦੀਵਾਰੀ ਦੇ ਪਰਲੇ ਬੰਨੇ। ਆਹ ਬਾਗ ਆ ਗਿਆ।
ਇਹ ਪਿੰਡਾਂ ਨੂੰ ਜੋੜਦਾ ਹੈ, ਦਸ ਬਾਰਾਂ ਪਿੰਡ ਵੀ ਪੈਂਦੇ ਆ।
ਆਹ ਵੀਰ ਦੱਸਣਗੇ। ਹਾਂਜੀ ਵੀਰੇ, ਦੱਸਿਓ।
ਦੇਖੋ ਜੀ, ਇਹ ਜਿਹੜਾ ਦਰਿਆ ਦੇ ਨਾਲ ਦੀ ਰਸਤਾ ਨਾ, ਗੁਰੂ ਘਰ ਦੇ ਨਾਲ ਦੀ, ਇਹਦੇ ਅੱਗੇ ਸੱਤ ਅੱਠ ਪਿੰਡ ਪੈਂਦੇ, ਇਹੋ ਹੀ ਰਸਤਾ ਉਹਨਾਂ ਨੂੰ ਜਾਂਦਾ ਸੀ। ਇਹ ਜਦੋਂ ਆਪਾਂ ਪੁਲ ਤੋਂ ਆਉਂਦੇ ਆ ਨਾ ਫਿਰੋਜ਼ਪੁਰ ਤੇ, ਜਿਹੜਾ ਇਹ ਕੋਟ ਬੁੱਢੇ ਵਾਲਾ ਪੁਲ ਆ, ਇਹ ਦਸ ਬਾਰਾਂ ਪਿੰਡ ਅੱਗੇ ਪੈਂਦੇ, ਉਹਨਾਂ ਦਾ ਬਿਲਕੁਲ ਜਿਹੜਾ ਵਾ ਕਨੈਕਸ਼ਨ ਉਹ ਕੱਟਿਆ ਗਿਆ ਵਾ। ਤੇ ਗੁਰੂ ਘਰ ਦੇ ਨਾਲ ਜਿਹੜੇ ਉਹ ਵੀ ਤੁਸੀਂ ਵੇਖਣ ਹੀ ਰਹੇ ਜੋ ਵੀ ਇਹ ਜਿਹੜੀ ਆ ਕੰਧ ਸੀ ਤਿੰਨ ਚਾਰ ਕਿੱਲੇ ਲੰਮੀ, ਇਹ ਵੀ ਢਹਿ ਗਈ ਆ, ਰਾਹ ਸਾਰਾ ਖੁਰ ਗਿਆ ਵਾ।
ਹਾਂਜੀ।
ਤੇ ਅਸੀਂ ਇਹ ਸੰਗਤ ਨੂੰ ਅਪੀਲ ਕਰਦੇ ਆ ਵੀ ਸੰਗਤ ਇੱਥੇ ਆਵੇ ਤੇ ਆਪਾਂ ਤੋੜਿਆਂ ਦੀ ਸੇਵਾ ਕਰਨੀ ਆ, ਤੋੜੇ ਜਿਹੜੇ ਉਹ ਬੰਨ੍ਹ ਕੇ ਲਾਉਣੇ ਆ।
ਹਾਂਜੀ।
ਤੇ ਬਾਕੀ ਤੁਸੀਂ ਇਹ ਵੀਰ ਹੋਣੀ ਦੱਸ ਦੇਣਗੇ ਤੁਹਾਨੂੰ।
ਆ ਵੇਖੋ ਜੀ, ਆ ਕਾਫੀ ਇੱਥੋਂ ਰਾਹ ਸੀ ਪਰਲੇ ਬੰਨੇ ਤੇ ਆ ਕੰਧ ਵੀ ਵਿੱਚ ਖੋਰ ਲਈ ਹੈ ਦਰਿਆ ਨੇ। ਤੇ ਉਹ ਵੇਖਿਆ ਜਾਵੇ ਤੇ ਵੇਖੋ ਕਿੰਨਾ ਮਤਲਬ ਨਾਲ ਨਾਲ ਥਾਂ ਬੜਾ ਉੱਚਾ ਸੀਗਾ। ਤੇ ਦਰਿਆ ਜਦੋਂ ਕਈ ਵਾਰੀ ਆਪਦਾ ਰੁੱਖ ਬਦਲਦੇ ਨੇ ਨਾ ਤੇ ਆ ਖੋਰ ਲੈਂਦੇ ਆ। ਬਾਗ ਸੀਗਾ ਇੱਥੇ ਬੜਾ, ਤੇ ਆ ਸਾਰਾ ਵੇਖੋ ਇਧਰੋਂ ਇਧਰੋਂ ਖੋਰ ਲਿਆ। ਤੇ ਇੱਥੋਂ ਇਲਾਕੇ ਦੀ ਸੰਗਤ ਨੂੰ ਆਪਣੀ ਤੇ ਇਹੀ ਅਪੀਲ ਏ, ਆ ਵੀਰ ਜੀ ਨੇ ਵੀ ਦੱਸਿਆ ਵੀ ਇੱਥੇ ਸੰਗਤ ਹੀ ਆਵੇ, ਬਸ ਤੋੜੇ ਲਾਉਣੇ ਨੇ। ਇਹ ਕੰਮ ਆਪਾਂ ਨੂੰ ਵੀਰੋ ਨਿਭਾਉਣਾ ਪੈਣਾ, ਕਿਉਂਕਿ ਆ ਗੁਰਦੁਆਰਾ ਸਾਹਿਬ ਏ ਬਿਲਕੁਲ ਨਾਲ ਹੀ, ਗੁਰੂ ਘਰ ਦਾ ਕੰਮ ਆ ਤੇ ਇਹ।